bjp ਸਰਕਾਰ ਮੁਰਦਾਬਾਦ, ਮਹਾਰਾਣੀ ਪ੍ਰਨੀਤ ਕੌਰ ਮੁਰਦਾਬਾਦ।
ਇਹ bjp ਦੇ ਜਿੰਨੇ ਵੀ ਲੀਡਰ ਨੇ, ਜਿੰਨੇ ਜਿਹੜੇ ਐਮਪੀ ਦੀਆਂ ਵੋਟਾਂ 'ਚ ਖੜੇ ਨੇ, ਉਹਦਾ ਪੂਰਾ ਪਿੰਡਾਂ ਦੇ ਵਿੱਚ ਡਟ ਕੇ ਵਿਰੋਧ ਕੀਤਾ ਜਾਊ।
ਤੁਸੀਂ ਕਹਿ ਰਹੇ ਹੋ ਵਿਰੋਧ ਕਰਾਂਗੇ, ਇਹਨਾਂ 'ਚ ਤਾਂ ਜੀ ਧੜਾ ਧੜ ਲੋਕ ਨੇ ਜਿਹੜੇ ਸ਼ਾਮਲ ਹੋ ਰਹੇ ਨੇ, ਕਾਂਗਰਸ ਛੱਡ ਕੇ ਜਾ ਰਹੇ ਨੇ, ਆਮ ਆਦਮੀ ਪਾਰਟੀ ਛੱਡ ਕੇ ਜਾ ਰਹੇ ਨੇ, ਫਿਰ ਕਿਸਾਨ ਬੰਦੀ- ਬੰਦੀਆਂ ਦੀ ਇਹ ਢਿੱਲ ਹੈ ਜਿਹੜੇ ਉਹ ਲੋਕ ਸ਼ਾਮਲ ਹੋਣ ਲੱਗ ਗਏ, ਦਾਬਾ ਹੀ ਨਹੀਂ ਰਿਹਾ।
ਪਹਿਲਾਂ ਜਿਵੇਂ ਮਹਾਰਾਣੀ ਪ੍ਰਨੀਤ ਆ, ਤਿੰਨ ਚਾਰ ਵਾਰੀ ਐਮਪੀ ਬਣ ਗਏ ਹੈ, ਇਹਨਾਂ ਨੂੰ ਕੀ ਡਰ ਸੀਗਾ ਕਾਂਗਰਸ ਨੂੰ ਛੱਡ ਕੇ ਜਾਣ ਦਾ? ਉੱਥੇ bjp ਦਾ ਇੰਨਾ ਅ, ਦਬਦਬਾ ਰੱਖਿਆ ਹੋਇਆ, ਈਡੀ ਦਾ ਦ- ਡਰਾਬਾ ਦੇ ਦਿੰਦੇ ਨੇ, ਸੀਬੀਆਈ ਦਾ ਡਰਾਬਾ ਦੇ ਦਿੰਦੇ ਨੇ, ਜੇ ਕਿਸੇ ਨੂੰ ਵੀ ਈਡੀ ਦਾ ਦੇ ਦਿੰਦੇ ਨੇ ਡਰਾਬਾ, ਉਹ ਜਦੋਂ bjp 'ਚ ਚਲਾ ਜਾਂਦਾ ਉਹਨੂੰ ਫਿਰ ਕਲੀਨ ਚਿੱਟ ਕਿਉਂ ਮਿਲ ਜਾਂਦੀ ਹੈ? ਵਿੱਚ ਜਿਹੜੇ ਆਪਣੇ ਆਗੂ ਨੇ, ਜ- ਜਥੇਬੰਦੀਆਂ ਦੇ ਆਗੂ ਨੇ, ਉਹਨਾਂ ਨੂੰ ਫੜ ਕੇ ਇਹ ਨਹੀਂ ਪਤਾ ਕਿ ਅਸਾਮ ਦੀ ਡਿਬਰੂ ਜੇਲ੍ਹ 'ਚ ਸੁੱਟ ਦੇਣ, ਜੋਧਪੁਰ ਸੁੱਟ ਦੇਣ, ਕੋਈ ਪਤਾ ਨਹੀਂ ਇਹ ਕਿੱਥੇ ਕਰਨ, ਕਿਉਂਕਿ ਇਹ ਹੱਥਕੰਡੇ ਅਪਣਾਉਣਾ ਚਾਹੁੰਦੇ ਨੇ ਕਿ ਸਾਡੀ ਬਹੁਮਤ ਆ ਜਾਵੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ punjabi lok channel ਦੇਖ ਰਹੇ ਹੋ, ਮੈਂ ਮਨਵਿੰਦਰ ਸਿੰਘ ਟਿਵਾਣਾ। ਅੱਜ ਅਸੀਂ ਨਾਭਾ 'ਚ ਮੌਜੂਦ ਹਾਂ। ਨਾਭਾ ਦੇ ਵਿੱਚ ਜਿਹੜੇ bjp ਤੋਂ ਲੋਕ ਸਭਾ ਪਟਿਆਲਾ ਦੇ ਉਮੀਦਵਾਰ ਨੇ, ਉਹਨਾਂ ਦਾ ਵਿਰੋਧ ਆ ਜਿਹੜਾ ਕੀਤਾ ਜਾ ਰਿਹਾ। ਕਿਸਾਨ ਜਥੇਬੰਦੀਆਂ ਨੇ ਜਿਹੜੀਆਂ ਇੱਥੇ ਇਕੱਠੀਆਂ ਹੋਈਆਂ ਨੇ, ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਹਾਂਜੀ ਪ੍ਰਧਾਨ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਅੱਜ ਦਾ ਜਿਹੜਾ ਪ੍ਰਦਰਸ਼ਨ ਹੈ ਜੀ, ਇਹਦੇ ਬਾਰੇ ਦੱਸਣਗੇ ਹੋ?
ਮੈਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਬਲਾਕ ਨਾਭਾ ਦਾ ਜਨਰਲ ਸਕੱਤਰ ਜਸਵਿੰਦਰ ਸਿੰਘ ਸਾਲੂਵਾਲ। ਜਿਹੜਾ ਅੱਜ ਇਹ ਵਿਰੋਧ ਹੋ ਰਿਹਾ, ਕਿਉਂਕਿ ਨਾਭੇ ਦੇ ਵਿੱਚ ਮਹਾਰਾਣੀ ਆਪਦੀਆਂ ਵੋਟਾਂ ਪੱਕਾ ਕਰ ਪੱਕੀਆਂ ਕਰਨ ਵਾਸਤੇ ਆ ਰਹੀ ਆ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ। ਇਹ bjp ਦੇ ਜਿੰਨੇ ਵੀ ਲੀਡਰ ਨੇ, ਜਿੰਨੇ ਜਿਹੜੇ ਐਮਪੀ ਦੀਆਂ ਵੋਟਾਂ 'ਚ ਖੜੇ ਨੇ, ਉਹਦਾ ਪੂਰਾ ਪਿੰਡਾਂ ਦੇ ਵਿੱਚ ਡਟ ਕੇ ਵਿਰੋਧ ਕੀਤਾ ਜਾਊ, ਕਿਉਂਕਿ ਦਿੱਲੀ ਮੋਰਚੇ ਦੇ ਵਿੱਚ ਲਗਭਗ ਸਾਢੇ ਸੱਤ ਸੌ ਤੋਂ ਉੱਪਰ ਸ਼ਹੀਦ ਹੋ ਗਏ, ਸਾਡੇ ਕਿਸਾਨ ਸ਼ਹੀਦ ਹੋ ਗਏ। ਤੇ ਉਸ ਤੋਂ ਬਾਅਦ ਜਿਹੜਾ ਸ਼ੰਭੂ ਔਰ ਅ, ਖਨੌਰੀ ਬਾਰਡਰ ਤੇ ਬੈਠੇ ਨੇ, ਉੱਥੇ ਇੱਕ ਸਾਡਾ ਨੌਜਵਾਨ ਮੁੰਡਾ ਗੋਲੀਆਂ ਨਾਲ ਮਾਰਤਾ। ਇਹ bjp ਦੀ ਸਰਕਾਰ ਦੇ ਵਿੱਚ ਐਡਾ ਵੱਡਾ ਘਾਣ ਹੋ ਰਿਹਾ, ਉਹਦੇ ਵਾਸਤੇ ਅਸੀਂ ਜਿੰਨੇ ਵੀ ਇਹ ਐਮਪੀ ਇਲੈਕਸ਼ਨ ਦੇ ਵਿੱਚ bjp ਦੇ ਕੈਂਡੀਡੇਟ ਬਣ ਕੇ ਖੜੇ ਨੇ, ਉਹਦਾ ਡਟ ਕੇ ਅਸੀਂ ਵਿਰੋਧ ਕਰਾਂਗੇ। ਜਿਹੜੀਆਂ ਸਾਡੀਆਂ ਹੋਰ ਮੰਗਾਂ ਮੰਨੀਆਂ ਹੋਈਆਂ ਮੰਗਾਂ ਵੀ ਹਾਲੇ ਤੱਕ ਲਾਗੂ ਨਹੀਂ ਕਰੀਆਂ bjp ਨੇ, ਉਹਦਾ ਵਿਰੋਧ ਕਰਨ ਵਾਸਤੇ ਅੱਜ ਅਸੀਂ ਅ, ਮਹਾਰਾਣੀ ਪ੍ਰਨੀਤ ਕੌਰ ਜਿਹੜੀ bjp 'ਚ ਰਲੀ ਆ, ਉਹਦਾ ਨਾਭੇ ਦੇ ਵਿੱਚ ਅਸੀਂ ਡਟ ਕੇ ਵਿਰੋਧ ਕਰਾਂਗੇ। ਤੇ ਆਉਂਦੇ ਸਮੇਂ ਤੱਕ ਜੇ ਪਿੰਡਾਂ ਦੇ ਵਿੱਚ ਵੀ ਜਾਣਗੇ, ਕੋਈ bjp ਦਾ ਲੀਡਰ ਹੋਵੇ ਪੂਰੇ ਪੰਜਾਬ ਦੇ ਵਿੱਚ, ਸ- ਅ, ਕੁੰਜ- ਅ, ਕਿਸਾਨ ਸੰਯੁਕਤ ਮੋਰਚੇ ਦੇ ਤਹਿਤ ਅਸੀਂ ਇਹਨਾਂ ਡਟ ਕੇ ਵਿਰੋਧ ਕਰਾਂਗੇ।
ਤੁਸੀਂ ਕਹਿ ਰਹੇ ਹੋ ਵਿਰੋਧ ਕਰਾਂਗੇ, ਇਹਨਾਂ 'ਚ ਤਾਂ ਜੀ ਧੜਾ ਧੜ ਲੋਕ ਨੇ ਜਿਹੜੇ ਸ਼ਾਮਲ ਹੋ ਰਹੇ ਨੇ, ਕਾਂਗਰਸ ਛੱਡ ਕੇ ਜਾ ਰਹੇ ਨੇ, ਆਮ ਆਦਮੀ ਪਾਰਟੀ ਛੱਡ ਕੇ ਜਾ ਰਹੇ ਨੇ, ਫਿਰ ਕਿਸਾਨ ਬੰਦੀ- ਬੰਦੀਆਂ ਦੀ ਇਹ ਢਿੱਲ ਹੈ ਜਿਹੜੇ ਉਹ ਲੋਕ ਸ਼ਾਮਲ ਹੋਣ ਲੱਗ ਗਏ, ਦਾਬਾ ਹੀ ਨਹੀਂ ਰਿਹਾ।
ਕਿਉਂਕਿ ਜਿਹੜੇ ਇਹ ਲੋਕ bjp 'ਚ ਜਾ ਰਹੇ ਨੇ, ਤੁਸੀਂ ਦੇਖਿਆ ਜਿਹੜੇ ਇਹ ਪਹਿਲਾਂ ਜਿਵੇਂ ਮਹਾਰਾਣੀ ਪ੍ਰਨੀਤ ਆ, ਤਿੰਨ ਚਾਰ ਵਾਰੀ ਐਮਪੀ ਬਣ ਗਏ ਹੈ, ਇਹਨਾਂ ਨੂੰ ਕੀ ਡਰ ਸੀਗਾ ਕਾਂਗਰਸ ਨੂੰ ਛੱਡ ਕੇ ਜਾਣ ਦਾ? ਉੱਥੇ bjp ਦਾ ਇੰਨਾ ਦਬਦਬਾ ਰੱਖਿਆ ਹੋਇਆ, ਈਡੀ ਦਾ ਡਰਾਬਾ ਦੇ ਦਿੰਦੇ ਨੇ, ਸੀਬੀਆਈ ਦਾ ਡਰਾਬਾ ਦੇ ਦਿੰਦੇ ਨੇ, ਜੇ ਕਿਸੇ ਨੂੰ ਵੀ ਈਡੀ ਦਾ ਦੇ ਦਿੰਦੇ ਨੇ ਡਰਾਬਾ, ਉਹ ਜਦੋਂ bjp 'ਚ ਚਲਾ ਜਾਂਦਾ ਉਹਨੂੰ ਫਿਰ ਕਲੀਨ ਚਿੱਟ ਕਿਉਂ ਮਿਲ ਜਾਂਦੀ ਆ?
ਨਹੀਂ, ਈਡੀ ਦਾ ਡਰਾਬਾ ਦਿੰਦੇ ਨੇ ਇਹ ਤਾਂ ਜੀ, ਹੁਣ ਵੀ ਪਿੰਡਾਂ 'ਚ ਆਉਂਦੇ ਨੇ, ਇਹ ਕਹਿੰਦੇ ਨੇ ਅਸੀਂ ਤਾਂ ਇਮਾਨਦਾਰ ਆ, ਇਮਾਨਦਾਰ ਬੰਦਿਆਂ ਨੂੰ ਚੁਣੋ। ਫਿਰ ਇਹਨਾਂ ਦੀ ਇਮਾਨਦਾਰੀ ਉਹ ਈਡੀ ਦੇ ਅੱਗੇ ਕਿੱਧਰ ਜਾਂਦੀ ਹੈ ਜੀ?
ਜੇ ਇਹ ਇਮਾਨਦਾਰ ਲੋਕ ਨੇ, ਜੇ ਕੋਈ ਘਪਲਾ ਨਹੀਂ ਕੀਤਾ, ਜੇ ਪੰਜ ਪੰਜ ਸਾਲ ਦਾ ਇੱਕ ਸਾਲ ਦੇ ਵਿੱਚ ਪੰਜ ਕਰੋੜ ਰੁਪਈਆ ਮਿਲਦਾ ਇੱਕ ਐਮਪੀ ਨੂੰ, ਉਹ ਆਪਦੇ ਹਲਕੇ ਦਾ ਵਿਕਾਸ ਕੀਤਾ ਹੋਵੇ, ਨਾ ਕੋਈ ਘਪਲੇਬਾਜ਼ੀ ਕੀਤੀ ਹੋਵੇ, ਤਾਂ ਫਿਰ ਈਡੀ ਦਾ ਡਰ ਕਿਉਂ ਇਹਨਾਂ ਨੂੰ? ਉੱਥੇ ਡਟ ਕੇ ਖੜਨ ਕਿ ਵੀ ਅਸੀਂ ਕਾਂਗਰਸ ਖੜੇ ਆ, ਜਿਸ ਤਰ੍ਹਾਂ ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ 'ਚ ਖੜੇ ਆ ਕਿ ਸਾਡੇ ਤੇ ਕੋਈ ਐਲੀਗੇਸ਼ਨ ਲਾ ਕੇ ਦਿਖਾਵੇ। ਇਸ ਤਰ੍ਹਾਂ ਵੀ ਇਹ ਵੀ ਕਹਿਣ ਜੇ ਕੋਈ ਭ੍ਰਿਸ਼ਟਾਚਾਰ ਕੀਤਾ ਹੋਇਆ, ਠੱਗੀਆਂ ਠੋਰੀਆਂ ਮਾਰੀਆਂ ਹੋਈਆਂ ਨੇ, ਦੁਕਾਨਦਾਰੀ ਬਣਾਈ ਹੋਈ ਇਹਨਾਂ ਨੇ, ਇੱਕ ਦੁਕਾਨਦਾਰੀਆਂ ਬਣ ਗਈਆਂ, ਇਹ ਲੋਕਾਂ ਦੀ ਸੇਵਾ ਕਰਨ ਵਾਸਤੇ ਨਹੀਂ ਹੈਗੇ। ਇਧਰੋਂ ਉੱਠੇ ਉਧਰ ਚਲੇ ਗਏ, ਜੇ ਇੱਧਰ ਟਿਕਟ ਨਾ ਮਿਲੀ ਤਾਂ ਦੂਸਰੇ ਚਲੇ ਗਏ। ਇਹ ਦਲ ਬਦਲੂ ਲੋਕ ਨੇ, ਆਪਣੀਆਂ ਦੁਕਾਨਦਾਰੀਆਂ ਕਾਇਮ ਕਰਦੇ ਨੇ, ਇਹ ਦਲ ਬਦਲ ਕੇ ਦੂਏ 'ਚ ਚਲੇ ਜਾਂਦੇ ਨੇ ਕਿ ਸ਼ਾਇਦ ਸਾਨੂੰ ਇੱਥੋਂ ਵੋਟਾਂ ਪੈ ਜਾਣ, ਆਉਣ ਵਾਲੇ ਸਮੇਂ 'ਚ ਅਸੀਂ ਫੇਰ ਐਮਪੀ ਬਣ ਜਾਣਾ। ਇਹ ਲੋਕਾਂ ਦੀਆਂ ਲਾਲਸਾਂ ਵੱਧ ਗਈਆਂ ਲੋਕਾਂ ਦੀਆਂ,
ਜੀ ਜੀ ਜੇ ਦੇਖਿਆ ਜਾਵੇ ਜੀ, ਸ਼ਹਿਰਾਂ ਦੇ ਵਿੱਚ ਵਿਰੋਧ ਕਰਨਾ ਜਾਂ ਪਿੰਡਾਂ 'ਚ ਵੀ ਇਹ ਸਿਸਟਮ ਦੇਖਣ ਨੂੰ ਮਿਲੂਗਾ?
ਕਿਉਂਕਿ ਜਿਹੜੇ ਆਪਣੇ ਸ਼ਹਿਰ ਦੇ ਵਪਾਰੀ ਨੇ, ਕਿਸੇ ਤਰ੍ਹਾਂ ਦੇ ਵੀ ਵਪਾਰੀ ਨੇ, ਕਿਸਾਨ ਨੇ, ਮਜ਼ਦੂਰ ਨੇ, ਕਿਉਂਕਿ ਆਉਣ ਵਾਲੇ ਸਮੇਂ 'ਚ ਪਤਾ ਲੱਗਣਾ, ਕਿਉਂਕਿ ਇਹ ਵੱਡੇ ਵੱਡੇ ਮਾਲ ਖੋਲ੍ਹਣੇ ਨੇ, ਇਹ ਤਾਂ ਇਕੱਲੇ ਕਿਸਾਨਾਂ ਦੀਆਂ ਜ਼ਮੀਨਾਂ ਹੜੱਪਣ ਨੂੰ ਫਿਰਦੇ ਨੇ, ਇਹ ਇਹ ਮੰਡੀਆਂ ਖਤਮ ਕਰਨ ਨੂੰ ਫਿਰਦੇ ਨੇ ਇਹ। ਉਸ ਕਰਕੇ ਭਰਾਵੋ ਜਿਹੜੇ ਆਪ ਕਾਰਪੋਰੇਟਰ ਨੂੰ ਸੰਭਾਲਣਾ ਚਾਹੁੰਦੇ ਨੇ।
ਨਹੀਂ, ਤੁਸੀਂ ਵਿਰੋਧ ਪਿੰਡਾਂ ਦੇ ਵਿੱਚ ਵੀ ਕਰੇਂਗੇ ਉਹ ਜਾਂ ਇਹ ਸ਼ਹਿਰਾਂ 'ਚ ਰਹੂਗਾ?
ਨਹੀਂ, ਇਹ ਵਿਰੋਧ ਜਿੱਥੇ ਵੀ bjp ਦਾ ਕੋਈ ਆਗੂ ਜਾਊਗਾ, ਚਾਹੇ ਪਿੰਡਾਂ 'ਚ ਜਾਵੇ ਜਾਂ ਸ਼ਹਿਰਾਂ 'ਚ ਜਾਵੇ, ਉਹ ਅਸੀਂ ਉੱਥੇ ਡਟ ਕੇ ਵਿਰੋਧ ਕਰਾਂਗੇ।
ਜੇ ਦੇਖਿਆ ਜਾਵੇ ਜੀ, ਤੁਸੀਂ ਵਿਰੋਧ ਕਰ ਰਹੇ ਹੋ, ਉਧਰ ਕੇਰਲਾ ਦੇ ਵਿੱਚ ਸਰਬਨ ਸਿੰਘ ਪੰਧੇਰ ਹੋਰ ਕਿਸਾਨ ਆਗੂ ਜਿਹੜੇ ਗਏ ਸੀਗੇ ਉੱਥੇ ਪ੍ਰਦਰਸ਼ਨ ਕਰਨ, ਅੱਜ ਅਰੈਸਟ ਕਰ ਲਏ ਗਏ ਨੇ ਜੀ ਉਹ।
ਕਿਉਂਕਿ ਜਿਹੜੀ ਇਹ bjp ਸਰਕਾਰ ਆ, ਇਹ ਤਾਂ ਬਹੁਤ ਕੁਝ ਕਰੂਗੀ। ਜੇ ਅਸੀਂ ਇਹਦਾ ਵਿਰੋਧ ਕਰਾਂਗੇ ਤਾਂ ਕੋਈ ਬਚਤ ਰਹਿ ਜੂਗੀ, ਆਪਣੀ ਫਸਲਾਂ ਨਸਲਾਂ ਵੀ ਬਚ ਜਾਣਗੀਆਂ। ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਆਪਣੇ ਆਗੂ ਨੇ, ਜਥੇਬੰਦੀਆਂ ਦੇ ਆਗੂ ਨੇ, ਉਹਨਾਂ ਨੂੰ ਫੜ ਕੇ ਇਹ ਨਹੀਂ ਪਤਾ ਕਿ ਅਸਾਮ ਦੀ ਡਿਬਰੂ ਜੇਲ੍ਹ 'ਚ ਸੁੱਟ ਦੇਣ, ਜੋਧਪੁਰ ਸੁੱਟ ਦੇਣ, ਕੋਈ ਪਤਾ ਨਹੀਂ ਇਹ ਕਿੱਥੇ ਕਰਨ। ਕਿਉਂਕਿ ਇਹ ਹੱਥਕੰਡੇ ਅਪਣਾਉਣਾ ਚਾਹੁੰਦੇ ਨੇ ਕਿ ਸਾਡੀ ਬਹੁਮਤ ਆ ਜਾਵੇ ਕਿਸੇ ਤਰੀਕੇ ਨਾਲ। ਹੱਥਕੰਡੇ ਅਪਣਾ ਕੇ ਲੋਕ ਤਾਂ ਈਵੀਐਮ ਦਾ ਵਿਰੋਧ ਕਰਦੇ ਨੇ, ਬੈਲਟ ਪੇਪਰਾਂ ਨਾਲ ਵੋਟਾਂ ਪਾਉਣ ਨੂੰ ਕਹਿੰਦੇ ਨੇ, ਪਰ ਲੇਕਿਨ ਇਹਨਾਂ ਨੇ ਘਪਲੇ ਕਰਕੇ ਇਹਨਾਂ ਨੇ ਸਰਕਾਰ ਲੈ ਕੇ ਆਉਣੀ ਆ। ਇਹ ਨਹੀਂ ਪਤਾ ਕਿ ਜਿਹੜੇ ਇਕੱਲੇ ਸਰਵਣ ਪੰਧੇਰ ਨੂੰ ਨਹੀਂ, ਹੋਰ ਜਿਹੜੇ ਬਾਕੀ ਦੇ ਜਥੇਬੰਦੀਆਂ ਦੇ ਆਗੂ ਨੇ, ਨੇ ਸਰਕਾਰ ਦਾ ਆਗੂ ਨੇ, ਉਹਨਾਂ ਨੂੰ ਵੀ ਇਹ ਗ੍ਰਿਫਤਾਰ ਕਰਕੇ ਦੂਰ ਨੇੜੇ ਜੇਲ੍ਹਾਂ ਸੁੱਟਣਗੇ।
ਹੂੰ ਹੁਣ ਲੱਗਿਆ ਜੀ ਕੋਈ ਪਤਾ ਜਿਹੜੇ ਸਾਡੇ ਉਮੀਦਵਾਰ ਨੇ bjp ਤੋਂ ਮਹਾਰਾਣੀ ਪ੍ਰਨੀਤ ਕੌਰ, ਉਹ ਪਹੁੰਚ ਵੀ ਰਹੇ ਨੇ ਜਾਂ ਪ੍ਰੋਗਰਾਮ ਕੈਂਸਲ ਹੋ ਗਿਆ ਜੀ?
ਨਹੀਂ, ਪਹੁੰਚ ਰਹੇ ਨੇ। ਪਹਿਲਾਂ ਅੱਜ ਪਾਤੜਾਂ ਗਏ ਨੇ ਦਸ ਸਾਢੇ ਦਸ ਵਜੇ, ਉੱਥੇ ਬਹੁਤ ਵੱਡੀ ਗਿਣਤੀ ਦੇ ਵਿੱਚ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਨਾਲ ਰਲ ਕੇ ਜਥੇਬੰਦੀਆਂ ਨੇ ਉਹਦਾ ਡਟ ਕੇ ਵਿਰੋਧ ਕੀਤਾ। ਉਸ ਤੋਂ ਬਾਅਦ ਪਟਿਆਲੇ ਚਲੇ ਗਏ। ਜਿਵੇਂ ਸਾਨੂੰ ਪਤਾ ਲੱਗ ਰਿਹਾ, ਇੰਟੈਲੀਜੈਂਸੀ ਦੱਸਦੀ ਹੈ ਕਿ ਵੀ ਆਉਣਾ ਟਾਈਮ ਸਿਰ ਜਿਹੜਾ ਕੋਈ ਸਾਢੇ ਚਾਰ ਦਾ ਸਮਾਂ, ਉਸ ਹਿਸਾਬ ਨਾਲ ਆਉਣਗੇ, ਆਉਣਗੇ ਜ਼ਰੂਰ, ਅਸੀਂ ਉਹਨਾਂ ਡਟ ਕੇ ਵਿਰੋਧ ਵੀ ਕਰਾਂਗੇ।
ਜੀ ਜੀ, ਧੰਨਵਾਦ ਜੀ। ਹਾਂਜੀ, ਇਹ ਸਨ ਕਿਸਾਨ ਆਗੂ ਜਿਹੜੇ ਕਹਿ ਰਹੇ ਨੇ ਕਿ ਅਸੀਂ ਡਟ ਕੇ ਵਿਰੋਧ ਕਰਾਂਗੇ। ਸੋ ਕਿਸਾਨ ਮਾਰੂ ਨੀਤੀਆਂ ਨੇ ਜਿਹੜੀਆਂ, ਉਹਦੇ ਕਾਰਨ ਅਸੀਂ ਇਹ ਵਿਰੋਧ ਕਰ ਰਹੇ ਹਾਂ। ਫਿਲਹਾਲ ਜੇ ਪਹੁੰਚਦੇ ਨੇ, ਕਿਸ ਤਰ੍ਹਾਂ ਦਾ ਵਿਰੋਧ ਹੁੰਦਾ, ਇਹ ਵੀ ਤੁਹਾਨੂੰ ਜ਼ਰੂਰ ਦਿਖਾਵਾਂਗੇ। ਤੁਸੀਂ ਬਣੇ ਰਹੋ punjabi lok channel ਦੇ ਨਾਲ।